ਸੱਤ ਨੰਬਰ ਚੱਲੀਏ, ਦੋ ਮਗਰ ਸੱਤ ਨੰਬਰ ਚੱਲੀਏ।
ਰੁਕ ਜਾ, ਇਦਾਂ ਇਦਾਂ
ਸਾਰਿਆਂ ਨੂੰ ਸੱਤ ਛੇ ਨੰਬਰ
ਇਦਾਂ ਨਹੀਂ ਭਾਈ ਕਰ ਸਕਦੇ ਤੁਸੀਂ, ਤੁਸੀਂ ਇਦਾਂ ਨਹੀਂ ਕਰ ਸਕਦੇ।
ਤੇਰੇ ਛੇ ਤੇਰੀ ਛੇ, ਰੁਕ ਜਾ, ਰੁਕ ਜਾ, ਫੋਨ ਲਾ ਲੈਂਦੇ।
ਉਹ ਇਦਾਂ ਨਹੀਂ ਕਰ ਸਕਦੇ ਤੁਸੀਂ ਸਰ, ਇਦਾਂ ਹੱਥ ਨਹੀਂ ਫੜ ਸਕਦੇ ਤੁਸੀਂ।
ਸੱਤ ਸਾਰਿਆਂ ਨੂੰ। ਆ ਬਦਤਮੀਜੀ ਆ, ਆ ਬਦਤਮੀਜੀ ਆ, ਆ ਬਦਤਮੀਜੀ ਆ।
ਮੈਂ ਲਾ ਲੈਂਦਾ, ਮੈਂ ਤੈਨੂੰ ਦੱਸਦਾ। ਮੇਰੀ ਕਰ ਸਕਦੇ, ਮੈਂ ਕਰ ਸਕਦਾ ਇੱਥੇ, ਮੈਂ ਸਪੈਸ਼ਲ ਸੈੱਲ ਚ ਇੱਥੇ ਕਰ ਸਕਦਾ।
ਨਹੀਂ ਕਰ ਸਕਦੇ ਬਾਬਾ ਜੀ ਤੁਸੀਂ, ਨਹੀਂ ਕਰ ਸਕਦੇ ਭਾਈ ਤੁਸੀਂ।
ਨੰਬਰ ਪਲੇਟ ਪੁੱਛੀ ਆ ਜਾਂ ਬਾਹਰ ਤੈਨੂੰ
ਹਾਂ, ਨਾ ਕੋਈ ਨਾਕਾ ਨਾ ਕੁਛ।
ਨਜਾਇਜ਼ ਹਰਾਸਮੈਂਟ,
ਹਾਂ,
ਕੀਤੀ ਕੋਈ ਬੋਲਣ ਡਿਆ
ਨਜਾਇਜ਼ ਹਰਾਸਮੈਂਟ।
ਨਾਕਾ ਥੋੜੀ ਲੱਗਾ ਬਾਬਾ ਜੀ।
ਤੇ ਤੂੰ ਦਿਖਾਏ ਪੇਪਰ, ਤੈਨੂੰ ਕਹਿ ਤਾ ਨਾ ਕੁਛ। ਠੀਕ ਹੈ, ਮੈਂ ਮੈਂ ਆ ਤੈਨੂੰ ਕੁਛ ਤਾਂ ਕੋਈ ਨੀ, ਕੋਈ ਨੀ,
ਚੁੱਪ ਨਹੀਂ ਹੁਣ, ਹੁਣ ਚੁੱਪ ਨਹੀਂ। ਨਜਾਇਜ਼ ਹਰਾਸਮੈਂਟ, ਛੇ ਨੰਬਰ ਵਾਲਿਆਂ ਦੀ ਨਜਾਇਜ਼ ਹਰਾਸਮੈਂਟ, ਨਜਾਇਜ਼
ਕੋਈ ਪੁੱਛ ਕੇ, ਕੋਈ ਨੀ, ਕੋਈ ਨੀ।
ਓਏ ਦਾਨਸ਼ਮੰਦਾ ਵੀ ਇਹੀ ਉਦਣ, ਦਾਨਸ਼ਮੰਦਾ ਵੀ ਇਹੀ ਮੋਟਰਸਾਈਕਲ ਤੇ ਉਦਣ ਵੀ।
ਹਰਾਸਮੈਂਟ ਛੇ ਨੰਬਰ ਵਾਲਿਆਂ ਦੀ। ਨਾ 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 ਨਾ, ਸਾਰਿਆਂ ਨੂੰ ਫੋਨ ਨਹੀਂ ਕਰਦਾ ਤੂੰ? ਫੋਨ ਕਰ ਸਾਰਿਆਂ ਨੂੰ।
ਕਬਲ ਭਾਈ ਨੂੰ ਫੋਨ ਕਰ।
ਕੋਈ ਕੋਈ ਨੀ, ਕਮਰੇ ਇੱਕ ਮਿੰਟ ਰੁਕ ਜਾਓ,
ਆ ਇੱਕ ਮਿੰਟ, ਨਜਾਇਜ਼ ਹਰਾਸਮੈਂਟ,
ਕੀ ਨਾਮ ਆ ਆਪਣਾ?
ਰੁਕ ਜਾ, ਰੁਕ ਜਾ, ਰੁਕ।
ਨਜਾਇਜ਼।
ਆਹ ਤਾਂ ਦਾਨਸ਼ਮੰਦਾ ਦੇਖਿਆ ਮੈਂ, ਦਾਨਸ਼ਮੰਦਾ ਰਹਿੰਦਾ ਹੈ?
ਹਾਂ ਹਾਂ, ਮੈਂ ਮੈਂ ਦਾਨਿਸ਼ਮੰਦ ਗੁਰਦਾਸਪੁਰ ਦਾ, ਮੇਰਾ ਨਾਮ ਮਣੀ ਆ।
ਦਾਨਸ਼ਮੰਦਾ। ਹਾਂ, ਕੀ ਨਾਮ ਆ ਆਪਣਾ? ਮਣੀ। ਦਾਨਸ਼ਮੰਦਾ ਤੋਂ ਨਾ?
ਮੈਂ ਕਿਹੜੀ ਦਾਨਿਸ਼ਮੰਦ ਆ?
ਹਾਂ, ਦਾਨਸ਼ਮੰਦਾ।
ਮੈਂ ਦਾਨਿਸ਼ਮੰਦਾ ਦਾ
ਕੋਈ ਨਹੀਂ ਯਾਰ, ਸਪੈਸ਼ਲ ਸੈੱਲ।
ਚਲੋ ਠੀਕ ਹੈ, ਪਤਾ ਮੈਨੂੰ, ਮੈਂ ਸ਼ਕਲ।
ਇਹਨੇ
ਅੱਛਾ
ਹਾਂ
ਇਹਨੇ ਪਹਿਲਾਂ ਆਖਿਆ ਮੈਂ ਛੇ ਨੰਬਰ ਆ, ਫਿਰ ਇਹਨੇ ਆਖਿਆ ਸਪੈਸ਼ਲ ਸੈੱਲ ਆ,
ਹਾਂ
ਆ ਤੇ ਫੇਰ ਸੱਤ ਨੰਬਰ ਮੈਂ ਗੱਡੀ ਖੜਨੀ ਆ,
ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ, ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ
ਹਾਂ।
ਫੇਰ ਫੇਰ ਸੱਤ ਨੰਬਰ ਆ, ਸੱਤ ਨੰਬਰ ਆ ਕਰੀ
ਪਹਿਲਾਂ। ਹੈ ਇਹਦਾ ਡੋ- ਇਹਦਾ ਡੋਪ ਟੈਸਟ ਵੀ ਹੋਣਾ ਚਾਹੀਦਾ।
ਓਏ ਨਾ,
ਰੋਕ ਸਾਰਿਆਂ ਨੂੰ।
ਹੁੰਦਾ।
ਇਹ ਉਹੀ ਆ, ਨਸ਼ਾ ਕੀਤਾ ਜਿਹਨੇ ਉਦਣ ਵੀ, ਜਿੱਦਾਂ ਮੇਰਾ ਮੋਟਰਸਾਈਕਲ ਖੜੇ।
ਨਜਾਇਜ਼ ਹਰਾਸਮੈਂਟ। ਐਮਰਜੈਂਸੀ ਨੰਬਰ ਤੇ ਫੋਨ।
ਹਾਂ, ਉਹ ਤੂੰ ਮੋਟਰਸਾਈਕਲ ਲੈ ਜਾ।
ਸੱਤ ਨੰਬਰ।
ਉਹ ਫੁੱਦੀ ਨੂੰ ਤਾਂ ਮੋਟਰਸਾਈਕਲ ਲੈ ਜਾ ਤੂੰ ਦੋਨੋਂ ਹੀ।
ਉਹ ਬੋਬੀ ਨੂੰ ਫੋਨ ਕਰ, ਬੋਬੀ ਨੂੰ।
ਨਹੀਂ ਠੱਡੇ ਯਾਰ, ਆਪਾਂ ਤੇਰੇ ਸਾਹਮਣੇ ਇਹ ਕਰਨ ਦਿਆ ਹੁਣੇ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਰੀਸੈਂਟ ਘਟਨਾ ਦੇ ਬਾਬਤ ਤੁਹਾਨੂੰ ਚਾਨਣਾ ਪਾਉਂਗਾ ਕੀ ਹੋਇਆ। ਅ, ਜਲੰਧਰ ਪਿਮਸ ਹਸਪਤਾਲ ਦੇ ਸਾਹਮਣੇ ਮਾਰਕੀਟ ਆ ਤੇ ਉੱਥੇ ਚਾਹ ਚੂਰੀ ਰੈਸਟੋਰੈਂਟ ਆ। ਮੈਂ ਉੱਥੋਂ ਆਪਣੇ ਦੋਸਤਾਂ ਦੇ ਨਾਲ ਨਿਕਲਿਆ ਤੇ ਰਾਹ ਦੇ ਵਿੱਚ ਤਿੰਨ ਅਣਪਛਾਤੇ ਬੰਦੇ ਨਾਕਾ ਲਾ ਕੇ ਖੜੇ ਸੀ ਤੇ ਨਾਲ ਉਹਨਾਂ ਦੇ ਗਨਮੈਨ ਸੀਗਾ। ਮੈਨੂੰ ਲੱਗਾ ਖਰੇ ਪੁਲਿਸ ਵਾਲੇ ਆ, ਚੈਕਿੰਗ ਕਰਦੇ ਆ। ਉਹਨਾਂ ਨੇ ਸਾਨੂੰ ਸਾਡੇ ਕੋਲੋਂ ਮੋਟਰਸਾਈਕਲਾਂ ਦੇ ਡਾਕੂਮੈਂਟ ਮੰਗੇ, ਅਸੀਂ ਦਿਖਾਤੇ ਤੇ ਇੱਕ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਸੀ ਹੈਗੀ ਤੇ ਉਹਦੇ ਕਰਕੇ ਉਹ ਸਾਨੂੰ ਅ, ਦਬਕਾਉਣ ਲੱਗੇ, ਦਬਕੇ ਮਾਰਨ ਲੱਗੇ ਤੇ ਕਹਿਣ ਲੱਗੇ ਕਿ ਤੁਸੀਂ ਕਿੱਦਾਂ ਰੱਖ ਸਕਦੇ ਆ। ਆਪਾਂ ਕਿਹਾ ਜੋ ਤੁਹਾਡੇ ਕੋਲ ਰਾਈਟਸ ਆ, ਉਹਦੇ ਅਕੋਰਡਿੰਗ ਤੁਸੀਂ ਚਲਾਨ ਕਰ ਦਿਓ, ਮੋਟਰਸਾਈਕਲ ਬੌਂਡ ਉਹਨਾਂ ਦਾ ਮੋਟਰਸਾਈਕਲ ਬੌਂਡ ਕਰ ਦਿਓ। ਪਰ ਨਹੀਂ, ਉਹ ਸਾਡੇ ਨਾਲ ਜ਼ਬਰਦਸਤੀ ਕਰਨ ਲੱਗੇ, ਆ ਥਾਣੇ ਚੱਲੋ ਕਿ ਥਾਣੇ ਚੱਲੋ ਕਿ ਆਪਾਂ ਕਿਹਾ ਚਲੋ ਚਲੋ ਥਾਣੇ ਚੱਲੋ। ਫਿਰ ਸਾਡੇ ਸਾਡੇ ਕੋਲੋਂ ਉਹ ਪੈਸੇ ਦੀ ਝਾਂਕ ਰੱਖਣ ਲੱਗੇ, ਸਾਨੂੰ ਕਹਿੰਦੇ ਸਾਈਡ ਤੇ ਆ ਜਾ, ਗੱਲ ਕਰ ਲੈਂਦੇ ਆ। ਤੇ ਜਦੋਂ ਮੈਂ ਕਿ ਮੈਨੂੰ ਲੱਗਾ ਕਿ ਨਹੀਂ, ਇਹ ਮੁਲਾਜ਼ਮ ਨਹੀਂ ਗੇ ਹੈਗੇ, ਇਹ ਜਾਣ ਕੇ ਸਾਡੇ ਨਾਲ ਜ਼ਿਆਦਤੀ ਕਰਨ ਦੇ ਆ, ਤੇ ਇਹਨਾਂ ਨੂੰ ਮੈਂ ਕਿਹਾ ਚਲੋ ਥਾਣੇ ਚੱਲੀਏ। ਤੇ ਮੈਨੂੰ ਕਹਿੰਦੇ ਕਿ ਤੂੰ ਸਾਡੇ ਨਾਲ ਗਲਤ ਤਰੀਕੇ ਨਾਲ ਵੇ ਨਾਲ ਗੱਲ ਕਰਨ ਦਿਆ ਵਾ, ਸਾਡੇ ਸਾਰੇ ਆ, ਤੁਸੀਂ ਵੀਡੀਓ ਦੇਖਿਓ ਧਿਆਨ ਨਾਲ, ਸਾਡੇ ਸਾਰੇ ਆ, ਗਲਤ ਵੇ ਦੇ ਨਾਲ ਗੱਲ ਨਾ ਕਰ, ਠੀਕ ਆ। ਵੀਡੀਓ ਲੇਟ ਬਣਨੀ ਸ਼ੁਰੂ ਹੋਈ। ਉਹ ਤੋਂ ਪਹਿਲਾਂ ਕਹਿੰਦੇ ਕਿ ਇਹ ਆਈ ਪੀ ਐਸ ਦਫ਼ਤਰ ਆਫਿਸ ਆ, ਅ, ਇਹ ਕੀ ਕਹਿੰਦੇ ਆ, ਏ ਡੀ ਸੀ ਪੀ ਆਫਿਸ ਆ, ਆਫਿਸਰ ਆ। ਫਿਰ ਕਹਿੰਦੇ ਐਸ ਐਚ ਓ ਆ। ਤੇ ਮੈਂ ਪੁੱਛਿਆ ਕਿਹੜੇ ਥਾਣੇ ਦੇ ਆ? ਕਹਿੰਦੇ ਸੱਤ ਨੰਬਰ ਦੇ। ਸੱਤ ਨੰਬਰ ਤੇ ਮੈਨੂੰ ਜਾਣਦੇ ਆ। ਫਿਰ ਸੱਤ ਨੰਬਰ ਤੋਂ ਆ ਗਏ ਛੇ ਨੰਬਰ ਦੇ, ਛੇ ਨੰਬਰ ਤੋਂ ਬਾਅਦ ਆ ਗਏ ਸਪੈਸ਼ਲ ਸੈੱਲ ਦੇ। ਜਦੋਂ ਮੈਂ ਕਿਹਾ ਤੁਸੀਂ ਇੱਕ ਗੱਲ ਤੇ ਖੜਦੇ ਹੀ ਨਹੀਂ ਗੇ, ਤੇ ਇਹਨਾਂ ਤੇ ਆਪਾਂ ਭਾਰੀ ਪੈਣ ਲੱਗੇ ਤੇ ਇਹ ਭੱਜਣ ਲੱਗੇ ਉੱਥੋਂ।
ਜਦੋਂ ਤੁਸੀਂ ਵੀਡੀਓ ਦੇਖਿਓ, ਇਹ ਭੱਜ ਗਏ। ਭੱਜਣ ਤੋਂ ਬਾਅਦ ਮੈਂ ਮੀਡੀਆ ਵਾਲਿਆਂ ਨੂੰ ਸੱਦਿਆ, ਆਪਣੇ ਯਾਰਾਂ ਦੋਸਤਾਂ ਨੂੰ ਸੱਦਿਆ, ਉਹ ਆਏ, ਉਹਨਾਂ ਨੂੰ ਵੀਡੀਓ ਦਿਖਾਈ। ਵੀਡੀਓ ਦਿਖਾਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਮੁਲਾਜ਼ਮ ਤੇ ਹੈਗੇ ਹੀ ਨਹੀਂ ਆ, ਇਹ ਹੈਗੇ ਸ਼ਿਵ ਸੈਨਾ ਵਾਲੇ ਆ। ਤੁਸੀਂ ਇਹ ਦੇਖੋ ਕਿ ਸਾਡੇ ਵਰਗੇ, ਮੈਂ ਤੇ ਫਿਰ ਕਿਤੇ ਹੱਦ ਤੱਕ ਸਮਝਦਾਰ ਨਿਕਲਿਆ, ਤੇ ਜਿਹਨੇ ਜਿਨ੍ਹਾਂ ਨੂੰ ਸਮਝ ਮੈਨੂੰ ਜੇ ਮੀ- ਉਹ ਮੀਡੀਆ ਵਾਲੇ ਨਾਂ ਦੱਸਦੇ ਕਿ ਇਹ ਸ਼ਿਵ ਸੈਨਾ ਵਾਲੇ ਆ, ਮੈਨੂੰ ਵੀ ਸਮਝ ਨਹੀਂ ਲੱਗਣਾ। ਮੈਂ ਘਰ ਤੱਕ ਇਹੋ ਸੋਚੀ ਜਾਣਾ ਸੀ ਇਹ ਕਿਤੇ ਅ- ਅਫਸਰ ਆ, ਵੱਡੇ ਅਫਸਰ ਆ, ਮੈਂ ਇਹਨਾਂ ਦੇ ਨਾਲ ਅ, ਗਲਤ ਮਤਲਬ ਗਲਤ ਵੀ ਇਹਨਾਂ ਕੋਲ ਲਿਆ, ਮੇਰੇ ਤੇ ਪਰਚਾ ਪਾ ਸਕਦੇ ਆ। ਪਤਾ ਨਹੀਂ ਕਿੰਨੇ ਲੋਕਾਂ ਨੂੰ ਡੇਲੀ ਠੱਗਦੇ ਹੋਣਗੇ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੂੰਗਾ, ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਲਓ। ਇਹ ਸਿਕਿਉਰਟੀਆਂ ਦੀ ਤਾੜ ਵਿੱਚ ਡੇਲੀ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ, ਕਿੰਨੇ ਕੁ ਲੋਕਾਂ ਨੂੰ ਇੱਦਾਂ ਠੱਗਦੇ ਹੋਣਗੇ। ਇਹ ਚੀਜ਼ ਪੰਜਾਬ ਦੇ ਵਿੱਚ ਨਹੀਂ ਚੱਲਣ ਦੇਣੀ ਆਪਾਂ, ਠੀਕ ਆ? ਤੇ ਮੈਂ ਇਹਨਾਂ ਨੂੰ ਵੀ ਚੇਤਾਵਨੀ ਦਿੰਦਾ, ਤੁਸੀਂ ਬਾਜ ਆ ਜਾਓ, ਭੱਜਦਿਆਂ ਨੂੰ ਵਾਹਨ ਤੁਹਾਨੂੰ ਨਹੀਂ ਮਿਲਣੇ, ਠੀਕ ਨਹੀਂ? ਤੇ ਬੰਦਾ ਕ ਬੰਦਾ ਦੇਖ ਲਿਆ ਕਰੋ। ਐਰਕੀ ਦਾ ਤੁਹਾਨੂੰ ਬਖਸ਼ਤਾ ਜੇ, ਪਰ ਜਿੱਥੇ ਤੁਸੀਂ ਦੇ- ਦਿਖੇ ਆਪਣਾ ਹਿਸਾਬ ਲਾ ਲਿਓ, ਅਸੀਂ ਬਖਸ਼ਣੇ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਤ ਨੰਬਰ ਚੱਲੀਏ, ਦੋ ਮਗਰ ਸੱਤ ਨੰਬਰ ਚੱਲੀਏ, ਸਾਰਿਆਂ ਨੂੰ
ਰੁਕ ਜਾ, ਏਦਾਂ ਏਦਾਂ
ਏਦਾਂ ਨਹੀਂ ਭਾਈ ਕਰ ਸਕਦੇ ਤੁਸੀਂ, ਤੁਸੀਂ ਏਦਾਂ ਨਹੀਂ ਕਰ ਸਕਦੇ।
ਸੱਤ ਛੇ ਨੰਬਰ
ਤੇਰੇ ਛੇ ਦਾ ਤੇਰੀ ਤੇਰੀ ਛੇ, ਰੁਕ ਜਾ, ਰੁਕ ਜਾ, ਫੋਨ ਲਾ ਲੈਂਦੇ।
ਉਹ ਏਦਾਂ ਨਹੀਂ ਕਰ ਸਕਦੇ ਤੁਸੀਂ ਸਰ, ਏਦਾਂ ਹੱਥ ਨਹੀਂ ਫੜ ਸਕਦੇ ਤੁਸੀਂ।
ਸੱਤ ਸਾਰਿਆਂ ਨੂੰ। ਆ ਬਦਤਮੀਜੀ ਆ, ਆ ਬਦਤਮੀਜੀ ਆ, ਆ ਬਦਤਮੀਜੀ ਆ।
ਮੈਂ ਲਾ ਲੈਂਦਾ, ਮੈਂ ਤੈਨੂੰ ਦੱਸਦਾ। ਮੇਰੀ ਕਰ ਸਕਦੇ, ਮੈਂ ਕਰ ਸਕਦਾ ਇੱਥੇ, ਮੈਂ ਸਪੈਸ਼ਲ ਸੈੱਲ ਚ ਇੱਥੇ ਕਰ ਸਕਦਾ।
ਨਹੀਂ ਕਰ ਸਕਦੇ ਬਾਬਾ ਜੀ ਤੁਸੀਂ, ਨਹੀਂ ਕਰ ਸਕਦੇ ਭਾਈ ਤੁਸੀਂ।
ਤੋਂ ਨੰਬਰ ਪਲੇਟ ਪੁੱਛੀ ਆ ਜਾਂ ਬਾਹਰ
ਹਾਂ, ਨਾ ਕੋਈ ਨਾਕਾ ਨਾ ਕੁਛ।
ਨਜਾਇਜ਼ ਹਰਾਸਮੈਂਟ,
ਹਾਂ,
ਗੱਲ ਨਹੀਂ ਕੀਤੀ ਕੋਈ ਬੋਲਣ ਡਿਆ
ਨਜਾਇਜ਼ ਹਰਾਸਮੈਂਟ।
ਨਾਕਾ ਥੋੜੀ ਲੱਗਾ ਬਾਬਾ ਜੀ।
ਤੇ ਤੂੰ ਦਿਖਾਏ ਪੇਪਰ, ਤੈਨੂੰ ਕਹਿ ਤਾ ਨਾ ਕੁਛ। ਠੀਕ ਹੈ, ਮੈਂ ਆ ਤੈਨੂੰ ਕੁਛ ਤਾਂ ਕੋਈ ਨਹੀਂ, ਕੋਈ ਨਹੀਂ,
ਚੁੱਪ ਨਹੀਂ ਹੁਣ, ਹੁਣ ਚੁੱਪ ਨਹੀਂ। ਨਜਾਇਜ਼ ਹਰਾਸਮੈਂਟ, ਛੇ ਨੰਬਰ ਵਾਲਿਆਂ ਦੀ ਨਜਾਇਜ਼ ਹਰਾਸਮੈਂਟ, ਨਜਾਇਜ਼
ਕੋਈ ਕੁਛ ਨਹੀਂ, ਕੋਈ ਨਹੀਂ, ਕੋਈ ਨਹੀਂ।
ਓਏ ਦਾਨਸ਼ਮੰਦਾ ਵੀ ਇਹੀ ਉਦਣ, ਦਾਨਸ਼ਮੰਦਾ ਵੀ ਇਹੀ ਮੋਟਰਸਾਈਕਲ ਤੇ ਉਦਣ ਵੀ।
ਹਰਾਸਮੈਂਟ ਛੇ ਨੰਬਰ ਵਾਲਿਆਂ ਦੀ। ਨਾ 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 ਨਾ, ਸਾਰਿਆਂ ਨੂੰ ਫੋਨ ਨਹੀਂ ਕਰਦਾ ਤੂੰ? ਫੋਨ ਕਰ ਸਾਰਿਆਂ ਨੂੰ।
ਹੈਲੋ,
ਕਪਲ ਭਾਈ ਨੂੰ ਫੋਨ ਕਰ।
ਕੋਈ ਕੋਈ ਨਹੀਂ, ਕਮਰੇ ਇੱਕ ਮਿੰਟ ਰੁਕ ਜਾਓ,
ਆ ਇੱਕ ਮਿੰਟ, ਨਜਾਇਜ਼ ਹਰਾਸਮੈਂਟ,
ਕੀ ਨਾਮ ਆ ਆਪਣਾ?
ਰੁਕ ਜਾ, ਰੁਕ ਜਾ, ਰੁਕ।
ਨਜਾਇਜ਼।
ਆਹ ਤਾਂ ਦਾਨਸ਼ਮੰਦਾ ਦੇਖਿਆ ਮੈਂ, ਦਾਨਸ਼ਮੰਦਾ ਰਹਿੰਦਾ ਹੈ?
ਹਾਂ ਹਾਂ, ਮੈਂ ਮੈਂ ਦਾਨਿਸ਼ਮੰਦ ਗੁਰਦਾਸਪੁਰ ਦਾ, ਮੇਰਾ ਨਾਮ ਮਣੀ ਆ।
ਦਾਨਸ਼ਮੰਦਾ, ਹਾਂ। ਕੀ ਨਾਮ ਆ ਆਪਣਾ? ਮਣੀ। ਦਾਨਸ਼ਮੰਦਾ ਤੋਂ ਨਾ?
ਮੈਂ ਕਿਹੜੀ ਦਾਨਿਸ਼ਮੰਦ ਆ?
ਹਾਂ, ਦਾਨਸ਼ਮੰਦਾ।
ਮੈਂ ਦਾਨਿਸ਼ਮੰਦਾ ਦਾ
ਕੋਈ ਨਹੀਂ ਯਾਰ, ਸਪੈਸ਼ਲ ਸੈੱਲ ਇਹਨੇ
ਚਲੋ ਠੀਕ ਆ, ਪਤਾ ਮੈਨੂੰ, ਮੈਂ ਸ਼ਕਲ।
ਅੱਛਾ,
ਹਾਂ
ਇਹਨੇ ਪਹਿਲਾਂ ਆਖਿਆ ਮੈਂ ਛੇ ਨੰਬਰ ਆ, ਫਿਰ ਇਹਨੇ ਆਖਿਆ ਸਪੈਸ਼ਲ ਸੈੱਲ ਆ,
ਹਾਂ
ਆ ਤੇ ਫੇਰ ਸੱਤ ਨੰਬਰ ਮੈਂ ਗੱਡੀ ਖੜਨੀ ਆ,
ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ, ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ
ਹਾਂ।
ਫੇਰ ਫੇਰ ਸੱਤ ਨੰਬਰ ਆ, ਸੱਤ ਨੰਬਰ ਆ ਕਰੀ ਜਾਂਦਾ।
ਪਹਿਲਾਂ ਹੈ। ਇਹਦਾ ਡੋ- ਇਹਦਾ
ਓਏ
ਐਮਰਜੈਂਸੀ ਨੰਬਰ ਤੇ ਲਾਉਂਦੇ ਵੇ ਯਾਰ।
ਡੋਪ ਟੈਸਟ ਵੀ ਹੋਣਾ ਚਾਹੀਦਾ।
ਨਾ,
ਰੋਕ ਸਾਰਿਆਂ ਨੂੰ।
ਹੁੰਦਾ
ਹਾਂ, ਨਜਾਇਜ਼ ਹਰਾਸਮੈਂਟ।
ਇਹ ਉਹੀ ਆ, ਨਸ਼ਾ ਕੀਤਾ ਜਿਹਨੇ ਉਦਣ ਵੀ, ਜਿੱਦਾਂ ਮੇਰੇ ਮੋਟਰਸਾਈਕਲ ਖੜੇ।
ਐਮਰਜੈਂਸੀ ਨੰਬਰ ਤੇ ਫੋਨ।
ਹਾਂ, ਉਹ ਤੂੰ ਮੋਟਰਸਾਈਕਲ ਲੈ
ਸੱਤ ਨੰਬਰ।
ਉਹ ਫੁੱਦੀ ਨੂੰ ਤਾਂ ਮੋਟਰਸਾਈਕਲ ਲੈ ਗਿਆ ਤੂੰ ਦੋਨੋਂ ਹੀ।
ਉਹ ਗੋਬੀ ਨੂੰ ਫੋਨ ਕਰ, ਗੋਬੀ ਨੂੰ।
ਉਹ ਨਹੀਂ ਠੱਡੇ ਯਾਰ, ਆਪਾਂ ਤੇਰੇ ਸਾਹਮਣੇ ਇਹ ਕਰਨ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਰੀਸੈਂਟ ਘਟਨਾ ਦੇ ਬਾਬਤ ਤੁਹਾਨੂੰ ਚਾਨਣਾ ਪਾਉਂਗਾ ਕੀ ਹੋਇਆ। ਅ, ਜਲੰਧਰ ਪਿਮਸ ਹਸਪਤਾਲ ਦੇ ਸਾਹਮਣੇ ਮਾਰਕੀਟ ਆ ਤੇ ਉੱਥੇ ਚਾਹ ਚੂਰੀ ਰੈਸਟੋਰੈਂਟ ਆ। ਮੈਂ ਉੱਥੋਂ ਆਪਣੇ ਦੋਸਤਾਂ ਦੇ ਨਾਲ ਨਿਕਲਿਆ ਤੇ ਰਾਹ ਦੇ ਵਿੱਚ ਤਿੰਨ ਅਣਪਛਾਤੇ ਬੰਦੇ ਨਾਕਾ ਲਾ ਕੇ ਖੜੇ ਸੀ ਤੇ ਨਾਲ ਉਹਨਾਂ ਦੇ ਗਨਮੈਨ ਸੀਗਾ। ਮੈਨੂੰ ਲੱਗਾ ਖਰੇ ਪੁਲਿਸ ਵਾਲੇ ਆ, ਚੈਕਿੰਗ ਕਰਦੇ ਆ। ਉਹਨਾਂ ਨੇ ਸਾਨੂੰ ਸਾਡੇ ਕੋਲੋਂ ਮੋਟਰਸਾਈਕਲਾਂ ਦੇ ਡਾਕੂਮੈਂਟ ਮੰਗੇ, ਅਸੀਂ ਦਿਖਾਤੇ ਤੇ ਇੱਕ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਸੀ ਹੈਗੀ ਤੇ ਉਹਦੇ ਕਰਕੇ ਉਹ ਸਾਨੂੰ ਅ, ਦਬਕਾਉਣ ਲੱਗੇ, ਦਬਕੇ ਮਾਰਨ ਲੱਗੇ ਤੇ ਕਹਿਣ ਲੱਗੇ ਕਿ ਤੁਸੀਂ ਕਿੱਦਾਂ ਰੱਖ ਸਕਦੇ ਆ। ਆਪਾਂ ਕਿਹਾ ਜੋ ਤੁਹਾਡੇ ਕੋਲ ਰਾਈਟਸ ਆ, ਉਹਦੇ ਅਕੋਰਡਿੰਗ ਤੁਸੀਂ ਚਲਾਨ ਕਰ ਦਿਓ, ਮੋਟਰਸਾਈਕਲ ਬੌਂਡ ਉਹਨਾਂ ਦਾ ਮੋਟਰਸਾਈਕਲ ਬੌਂਡ ਕਰ ਦਿਓ। ਪਰ ਨਹੀਂ, ਉਹ ਸਾਡੇ ਨਾਲ ਜ਼ਬਰਦਸਤੀ ਕਰਨ ਲੱਗੇ, ਆ ਥਾਣੇ ਚੱਲੋ ਕਿ ਥਾਣੇ ਚੱਲੋ ਕਿ ਆਪਾਂ ਕਿਹਾ ਚਲੋ ਚਲੋ ਥਾਣੇ ਚੱਲੋ। ਫਿਰ ਸਾਡੇ ਸਾਡੇ ਕੋਲੋਂ ਉਹ ਪੈਸੇ ਦੀ ਝਾਂਕ ਰੱਖਣ ਲੱਗੇ, ਸਾਨੂੰ ਕਹਿੰਦੇ ਸਾਈਡ 'ਤੇ ਆ ਜਾ, ਗੱਲ ਕਰ ਲੈਂਦੇ ਆ। ਤੇ ਜਦੋਂ ਮੈਂ ਕਿ ਮੈਨੂੰ ਲੱਗਾ ਕਿ ਨਹੀਂ, ਇਹ ਮੁਲਾਜ਼ਮ ਨਹੀਂ ਗੇ ਹੈਗੇ, ਇਹ ਜਾਣ ਕੇ ਸਾਡੇ ਨਾਲ ਜ਼ਿਆਦਤੀ ਕਰਨ ਦੇ ਆ, ਤੇ ਇਹਨਾਂ ਨੂੰ ਮੈਂ ਕਿਹਾ ਚਲੋ ਥਾਣੇ ਚੱਲੀਏ। ਤੇ ਮੈਨੂੰ ਕਹਿੰਦੇ ਕਿ ਤੂੰ ਸਾਡੇ ਨਾਲ ਗਲਤ ਤਰੀਕੇ ਨਾਲ ਵੇ ਨਾਲ ਗੱਲ ਕਰਨ ਦਿਆ ਵਾ, ਸਾਡੇ ਸਾਰੇ ਆ, ਤੁਸੀਂ ਵੀਡੀਓ ਦੇਖਿਓ ਧਿਆਨ ਨਾਲ, ਸਾਡੇ ਸਰ ਆ, ਗਲਤ ਵੇ ਦੇ ਨਾਲ ਗੱਲ ਨਾ ਕਰ, ਠੀਕ ਆ। ਵੀਡੀਓ ਲੇਟ ਬਣਨੀ ਸ਼ੁਰੂ ਹੋਈ। ਉਹ ਤੋਂ ਪਹਿਲਾਂ ਕਹਿੰਦੇ ਕਿ ਇਹ ਆਈ ਪੀ ਐਸ ਦਫ਼ਤਰ ਆਫਿਸ ਆ, ਅ, ਇਹ ਕੀ ਕਹਿੰਦੇ ਆ, A D C P office ਆ, ਆਫਿਸਰ ਆ। ਫਿਰ ਕਹਿੰਦੇ ਐਸ ਐਚ ਓ ਆ। ਤੇ ਮੈਂ ਪੁੱਛਿਆ ਕਿਹੜੇ ਥਾਣੇ ਦੇ ਆ? ਕਹਿੰਦੇ ਸੱਤ ਨੰਬਰ ਦੇ। ਸੱਤ ਨੰਬਰ ਤੇ ਮੈਨੂੰ ਜਾਣਦੇ ਆ। ਫਿਰ ਸੱਤ ਨੰਬਰ ਤੋਂ ਆ ਗਏ ਛੇ ਨੰਬਰ ਦੇ, ਛੇ ਨੰਬਰ ਤੋਂ ਬਾਅਦ ਆ ਗਏ ਸਪੈਸ਼ਲ ਸੈੱਲ ਦੇ। ਜਦੋਂ ਮੈਂ ਕਿਹਾ ਤੁਸੀਂ ਇੱਕ ਗੱਲ ਤੇ ਖੜਦੇ ਹੀ ਨਹੀਂ ਗੇ, ਤੇ ਇਹਨਾਂ ਤੇ ਆਪਾਂ ਭਾਰੀ ਪੈਣ ਲੱਗੇ ਤੇ ਇਹ ਭੱਜਣ ਲੱਗੇ ਉੱਥੋਂ। ਜਦੋਂ ਤੁਸੀਂ ਵੀਡੀਓ ਦੇਖਿਓ, ਇਹ ਭੱਜ ਗਏ। ਭੱਜਣ ਤੋਂ ਬਾਅਦ ਮੈਂ ਮੀਡੀਆ ਵਾਲਿਆਂ ਨੂੰ ਸੱਦਿਆ, ਆਪਣੇ ਯਾਰਾਂ ਦੋਸਤਾਂ ਨੂੰ ਸੱਦਿਆ, ਉਹ ਆਏ, ਉਹਨਾਂ ਨੂੰ ਵੀਡੀਓ ਦਿਖਾਈ। ਵੀਡੀਓ ਦਿਖਾਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਮੁਲਾਜ਼ਮ ਤੇ ਹੈਗੇ ਹੀ ਨਹੀਂ ਆ, ਇਹ ਹੈਗੇ ਸ਼ਿਵ ਸੈਨਾ ਵਾਲੇ ਆ। ਤੁਸੀਂ ਇਹ ਦੇਖੋ ਕਿ ਸਾਡੇ ਵਰਗੇ, ਮੈਂ ਤੇ ਫਿਰ ਕਿਤੇ ਹੱਦ ਤੱਕ ਸਮਝਦਾਰ ਨਿਕਲਿਆ, ਤੇ ਜਿਹਨੇ ਜਿਨ੍ਹਾਂ ਨੂੰ ਸਮਝ ਮੈਨੂੰ ਜੇ ਮੀ- ਉਹ ਮੀਡੀਆ ਵਾਲੇ ਨਾ ਦੱਸਦੇ ਕਿ ਇਹ ਸ਼ਿਵ ਸੈਨਾ ਵਾਲੇ ਆ, ਮੈਨੂੰ ਵੀ ਸਮਝ ਨਹੀਂ ਲੱਗਣਾ। ਮੈਂ ਘਰ ਤੱਕ ਇਹੋ ਸੋਚੀ ਜਾਣਾ ਸੀ ਇਹ ਕਿਤੇ ਅ- ਅਫਸਰ ਆ, ਵੱਡੇ ਅਫਸਰ ਆ, ਮੈਂ ਇਹਨਾਂ ਦੇ ਨਾਲ ਅ, ਗਲਤ ਮਤਲਬ ਗਲਤ ਵੇ ਨਾਲ ਬੋਲਿਆ, ਮੇਰੇ ਤੇ ਪਰਚਾ ਪਾ ਸਕਦੇ ਆ। ਪਤਾ ਨਹੀਂ ਕਿੰਨੇ ਲੋਕਾਂ ਨੂੰ ਡੇਲੀ ਠੱਗਦੇ ਹੋਣਗੇ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੂੰਗਾ, ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਲਓ। ਇਹ ਸਿਕਿਉਰਟੀਆਂ ਦੀ ਤਾੜ ਵਿੱਚ ਡੇਲੀ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ, ਕਿੰਨੇ ਕੁ ਲੋਕਾਂ ਨੂੰ ਇੱਦਾਂ ਠੱਗਦੇ ਹੋਣਗੇ। ਇਹ ਚੀਜ਼ ਪੰਜਾਬ ਦੇ ਵਿੱਚ ਨਹੀਂ ਚੱਲਣ ਦੇਣੀ ਆਪਾਂ, ਠੀਕ ਆ। ਤੇ ਮੈਂ ਇਹਨਾਂ ਨੂੰ ਵੀ ਚੇਤਾਵਨੀ ਦਿੰਦਾ, ਤੁਸੀਂ ਬਾਜ ਆ ਜਾਓ, ਭੱਜਦਿਆਂ ਨੂੰ ਵਾਹਨ ਤੁਹਾਨੂੰ ਨਹੀਂ ਮਿਲਣੇ, ਠੀਕ ਨਹੀਂ? ਤੇ ਬੰਦਾ ਕ ਬੰਦਾ ਦੇਖ ਲਿਆ ਕਰੋ। ਐਰਕੀ ਤਾਂ ਤੁਹਾਨੂੰ ਬਖਸ਼ਤਾ ਜੇ, ਪਰ ਜਿੱਥੇ ਵੀ ਤੁਸੀਂ ਦੇ- ਦਿਖੇ ਆਪਣਾ ਹਿਸਾਬ ਲਾ ਲਿਓ, ਅਸੀਂ ਬਖਸ਼ਣੇ ਨਹੀਂ ਜੇ। ਵਾਹਿਗੁਰੂ ਜੀ ਕਾ।